ਘਨੌਰ ਵਿਖੇ ਮੈਂ ਅੱਜ ਆਇਆ। ਪੰਜ ਪਿੰਡਾਂ ਦੀਆਂ ਪੰਚਾਇਤਾਂ ਅਸੀਂ ਅੱਜ ਬੁਲਾਈਆਂ ਸੀ, ਜਿਹਦੇ ਚ ਚਾਂਗਲੀ, ਘਨੌਰ ਖੁਰਦ, ਘਨੌਰ ਕਲਾਂ, ਇਸ ਤੋਂ ਇਲਾਵਾ ਕਾਤਰੋਂ ਤੇ ਘਨੌਰੀ ਕਲਾਂ। ਤੇ ਬਹੁਤ ਸਾਰੇ ਪੈਸੇ ਪਹਿਲਾਂ ਵੀ ਇਹਨਾਂ ਪਿੰਡਾਂ ਨੂੰ ਆ ਚੁੱਕੇ ਨੇ ਔਰ ਸਰਪੰਚਾਂ ਨੇ ਅੱਜ ਦੱਸਿਆ ਵੀ ਹੈ, ਕੰਮ ਚੱਲ ਰਹੇ ਨੇ। ਹੋਰ ਵੀ ਉਹਨਾਂ ਦੀਆਂ ਮੰਗਾਂ ਸੀ। ਕਿਸੇ ਪਿੰਡ ਨੂੰ 40 ਲੱਖ ਦਾ ਚੈੱਕ, ਇੱਕ ਪਿੰਡ ਨੂੰ 56 ਲੱਖ 41 ਹਜ਼ਾਰ ਦਾ ਚੈੱਕ ਹੈ, ਇੱਕ ਪਿੰਡ ਨੂੰ 20 ਲੱਖ ਦਾ ਹੈ। ਹੁਣ ਉਹ ਸਟੇਟ ਦਾ ਹਿੱਸਾ ਹੈ, ਉਹ ਸੈਂਟਰ ਦੀ ਸਕੀਮ 'ਚ 23 ਲੱਖ ਦਾ ਉਹਨਾਂ ਨੂੰ ਸੈਂਟਰ ਵੱਲੋਂ ਆਊਗਾ, ਟੋਟਲ 43 ਲੱਖ ਹੈ। ਪਿੰਡਾਂ ਦੇ ਛੱਪੜ, ਮੁੱਖ ਮੰਗਾਂ ਜਿਹੜੀਆਂ, ਛੱਪੜ ਤੇ ਪਿੰਡਾਂ ਨੂੰ ਜਾਂਦੀਆਂ ਸੜਕਾਂ ਤੇ ਸਟੇਡੀਅਮ, ਇਹ ਤਿੰਨ ਤਾਂ ਜੀ ਮੰਗਾਂ ਹਰ ਪਿੰਡ ਦੀਆਂ ਨੇ ਔਰ ਪੂਰੀਆਂ ਕਰਨੀਆਂ ਨੇ। ਤੇ ਨਾਲ ਨਾਲ ਲਾਇਬ੍ਰੇਰੀ ਦੀ ਮੰਗ ਹੈ ਕਿਤੇ ਕਿਤੇ, ਜਿਹੜਾ ਉਹ ਪਿੰਡ ਦੀਆਂ ਗਲੀਆਂ ਨਾਲੀਆਂ ਵਾਸਤੇ ਵੀ ਲੋਕਾਂ ਨੇ ਪੈਸੇ ਮੰਗੇ ਆ। ਸੋ ਮੈਂ ਨਹੀਂ ਦੇਖਦਾ ਕਿ ਜਿਹੜਾ ਸਰਪੰਚ ਕਿਹੜੀ ਪਾਰਟੀ ਦਾ ਹੈ ਜਾਂ ਕਿੱਧਰੋਂ ਹੈ ਜਾਂ ਪਿੰਡ ਚੋਂ ਕਿੰਨੀਆਂ ਵੋਟਾਂ ਪਈਆਂ ਜੇ ਉਹ, ਮੈਂ ਦੇਖਦਾ ਕਿ ਪ੍ਰੋਜੈਕਟ ਕੀ ਹੈ। ਪ੍ਰੋਜੈਕਟ ਵਧੀਆ ਹੋਵੇ ਤਾਂ ਅਸੀਂ ਜਿਹੜਾ ਖਜ਼ਾਨੇ ਦਾ ਮੂੰਹ ਜਿਹੜਾ ਉਹ ਪਿੰਡਾਂ ਦੇ ਲੋਕਾਂ ਵੱਲ, ਸ਼ਹਿਰਾਂ ਦੇ ਲੋਕਾਂ ਵੱਲ, ਕਸਬਿਆਂ ਦੇ ਲੋਕਾਂ ਵੱਲ ਪਹਿਲਾਂ ਹੀ ਖੋਲ੍ਹਿਆ ਹੋਇਆ। ਤੇ ਇਹਦੇ ਵਿੱਚ ਤੁਹਾਨੂੰ ਮੈਂ ਡਿਟੇਲ ਸਾਰੀ ਦੱਸ ਦੂੰਗਾ, ਮੈਂ ਕੱਲਾ ਕੱਲਾ ਤੁਹਾਨੂੰ ਲਿਖ ਕੇ ਸਾਰਾ ਪਤਾ ਲੱਗ ਜਾਊਗਾ ਕਿਹੜੇ ਕਿਹੜੇ ਪਿੰਡ ਨੂੰ ਕਿਹੜੇ ਕਿਹੜੇ ਕਿੰਨੇ ਕਿੰਨੇ ਪੈਸੇ ਗਏ ਨੇ। ਇਹ 'ਚ ਘਨੌਰ ਕਲਾਂ, ਘਨੌਰੀ ਕਲਾਂ, ਘਨੌਰ ਖੁਰਦ, ਕਾਤਰੋਂ, ਚਾਂਗਲੀ, ਇਹਨਾਂ ਦੇ ਸਾਰੇ ਜਿਹੜੇ ਪਿੰਡਾਂ ਦੇ ਪੈਸਿਆਂ ਦੀ ਗੱਲ ਹੈ। ਮੈਂ ਕੋਈ ਜ਼ਿਆਦਾ ਡਿਟੇਲ ਨਹੀਂ ਜਾਣਾ ਚਾਹੁੰਦਾ। ਬਾਕੀ ਅੱਜ ਮੈਂ ਨੰਗਲ ਗਿਆ ਸੀ, ਮੈਂ ਨੰਗਲ ਤੋਂ ਆਇਆ। ਅੱਜ 21 ਮਈ ਹੈ। ਅੱਜ ਦੇ ਦਿਨ ਤੋਂ ਲੈ ਕੇ ਅਗਲੀ 21 ਮਈ ਤੱਕ ਪਾਣੀ ਦਾ ਜਿਹੜਾ ਉਹ ਕੋਟਾ ਵੰਡਿਆ ਜਾਂਦਾ ਹੈ। ਸੋ ਅੱਜ ਅਸੀਂ ਪੰਜਾਬ ਵੱਲੋਂ ਜਿਹੜਾ ਹਰਿਆਣੇ ਨੂੰ, ਰਾਜਸਥਾਨ ਨੂੰ ਕੋਟਾ ਨਿਰਧਾਰਤ ਹੈ, ਅੱਜ 1 ਵਜੇ ਤੋਂ ਅਸੀਂ ਛੱਡਣਾ ਸ਼ੁਰੂ ਕਰਤਾ। 1 ਘੰਟੇ 'ਚ 100 ਕਿਊਸਿਕ ਛੱਡਦੇ, ਅਗਲੇ ਘੰਟੇ ਫਿਰ 100 ਕਿਊਸਿਕ ਹੋਰ, ਤਾਂ ਫਿਰ ਜਿੰਨਾ ਉਹਨਾਂ ਦਾ ਹਿੱਸਾ ਬਣੂਗਾ, ਜਿੰਨਾ ਕੁ ਉਹਨਾਂ ਦੀਆਂ ਨਹਿਰਾਂ, ਇੱਕਦਮ ਨਹੀਂ ਛੱਡਿਆ ਜਾਂਦਾ ਪਾਣੀ, ਤੇ ਜਿੰਨਾ ਕੁ ਨਹਿਰਾਂ ਉਹਨਾਂ ਦੀਆਂ ਝੱਲਦੀਆਂ ਨੇ, ਉਸ ਹਿਸਾਬ ਨਾਲ ਫਿਰ ਉਹਨੂੰ ਪਾਣੀ ਮਿਲ ਜਾਊਗਾ। ਇਹੀ ਗੱਲ ਮੈਂ 1 ਤਰੀਕ ਤੋਂ ਕਹਿੰਦਾ ਆ ਰਿਹਾ ਕਿ 21 ਤਰੀਕ ਨੂੰ ਤੁਹਾਨੂੰ ਵੈਸੇ ਹੀ ਪਾਣੀ ਮਿਲ ਜਾਣਾ ਹੈ, ਜਿਹੜਾ ਨਾਰਮਲ ਕੋਟਾ ਤੁਹਾਡਾ ਬਣਦਾ ਹੈ ਨਿਰਧਾਰਤ। ਹਾਲਾਂਕਿ ਉਹ ਵੀ ਬਹੁਤ ਚਿਰ ਪਹਿਲਾਂ ਨਿਰਧਾਰਤ ਹੋਇਆ ਹੋਇਆ, ਜਦੋਂ ਬਹੁਤ ਜ਼ਿਆਦਾ ਪਾਣੀ ਸੀ। ਅਸੀਂ ਮੰਗ ਕਰਦੇ ਹਾਂ ਕਿ ਹੁਣ ਪਾਣੀ ਨੂੰ ਮਾਪ ਕੇ ਹੁਣ ਜਿਹੜਾ ਭਾਖੜਾ 'ਚ ਜਾਂ ਪੌਂਗ 'ਚ ਜਾਂ ਰਣਜੀਤ ਸਾਗਰ ਡੈਮ 'ਚ ਕਿੰਨਾ ਪਾਣੀ ਆ, ਹੁਣ ਦੇ ਮੁਤਾਬਕ ਤੁਸੀਂ ਡਿਸਟ੍ਰੀਬਿਊਸ਼ਨ ਕਰੋ, ਹੁਣ ਦੇ ਮੁਤਾਬਕ ਵੰਡ ਕਰੋ, ਧੱਕਾ ਨਾ ਕਰੋ ਸਾਡੇ ਨਾਲ।
ਹਰਿਆਣੇ ਨੇ ਵਾਧੂ ਪਾਣੀ ਮੰਗਿਆ, ਅਸੀਂ ਨਹੀਂ ਦਿੱਤਾ, ਸਾਡੇ ਕੋਲ ਹੈ ਹੀ ਨਹੀਂ, ਕਿਉਂਕਿ ਅਸੀਂ ਵਰਤਣ ਲੱਗ ਗਏ ਪਾਣੀ ਨੂੰ। 700 ਕਿਲੋਮੀਟਰ ਪਾਈਪਲਾਈਨ ਪੈ ਚੁੱਕੀ ਹੈ ਪੰਜਾਬ 'ਚ। ਤੁਹਾਡੇ ਬਹੁਤ ਸਾਰੇ ਦੋਸਤ ਮਿੱਤਰ ਪੂਰੇ ਪੰਜਾਬ 'ਚ ਹੋਣਗੇ, ਕੋਈ ਪਾਈਪ ਫੈਕਟਰੀ ਹੋਵੇ ਪੰਜਾਬ 'ਚ ਜਿਹਦੇ ਕੋਲ ਪਾਈਪ ਪਏ ਹੋਣ, ਸਾਨੂੰ ਪਲੀਜ਼ ਐਡਰੈਸ ਦੇ ਦਿਓ। ਕਿਸੇ ਪਾਈਪ ਫੈਕਟਰੀ ਕੋਲੇ ਪਾਈਪ ਨਹੀਂ ਹੈਗੇ ਜੀ ਇਸ ਵਕਤ। ਆਰਡਰ ਤੇ ਵੇਟਿੰਗ ਲਿਸਟ ਚੱਲ ਰਹੇ ਹਨ। ਸੋ ਪਾਣੀ, ਨਹਿਰੀ ਪਾਣੀ ਨੂੰ ਅਸੀਂ ਵਰਤਣ ਲੱਗ ਗਏ। ਉਹ ਪੁਰਾਣੀਆਂ ਆਦਤਾਂ ਤੇ ਖੜੇ ਰਹੇ ਕਿ ਸਾਨੂੰ ਇਹੀ ਮਿਲ ਜਾਂਦਾ ਹੁੰਦਾ, ਉਹ ਨਹੀਂ ਮਿਲਿਆ ਇਸ ਵਾਰ। ਅਸੀਂ 95% ਦੇ ਨੇੜੇ ਤੇੜੇ ਅਸੀਂ ਯੂਜ਼ ਕਰ ਲਿਆ ਅੱਜ ਤੱਕ ਭਾਖੜਾ ਦਾ ਪਾਣੀ। ਪਹਿਲਾਂ ਕਦੇ 76 75 ਤੋਂ ਵਧਿਆ ਨਹੀਂ ਸੀ ਪੰਜਾਬ। ਤੇ ਕੋਰਟ ਦੇ ਵਿੱਚ ਵੀ ਅਸੀਂ ਲੜ ਰਹੇ ਹਾਂ। ਕੋਰਟ 'ਚ ਅਸੀਂ ਕਿਹਾ ਵੀ ਅਸੀਂ ਤਾਂ ਆਪਣਾ ਹਿੱਸਾ ਵਰਤ ਰਹੇ ਹਾਂ, ਇਹ ਆਪਣਾ ਹਿੱਸਾ ਵਰਤ ਕੇ ਵੀ ਸਾਥੋਂ 1,42,000 ਤੋਂ ਵੱਧ ਕਿਊਸਿਕ ਜਿਹੜਾ ਪਾਣੀ ਉਹ ਵੱਧ ਵਰਤ ਚੁੱਕੇ ਨੇ ਆਪਦੇ ਕੋਟੇ ਤੋਂ। ਅਸੀਂ ਹਿਊਮਨਟੇਰੀਅਨ ਗਰਾਊਂਡ ਤੇ, ਮਾਨਵਤਾ ਦੇ ਆਧਾਰ ਤੇ ਅਸੀਂ ਉਹਨਾਂ ਨੂੰ 4000 ਮਤਲਬ ਕਿਊਸਿਕ ਜਿਹੜਾ ਪੀਣ ਵਾਸਤੇ ਜੋ ਉਹਨਾਂ ਨੂੰ ਮੰਗਿਆ ਸੀ, ਅਸੀਂ ਦੇ ਰਹੇ ਸੀ। ਪਰ ਜੇ BBMB ਦਾ ਜਿਹੜਾ ਐਗਰੀਮੈਂਟ ਦੇਖੀਏ, ਉਹ 'ਚ ਕੋਈ ਮਾਨਵਤਾ ਦੀ ਕਲੌਜ਼ ਨਹੀਂ ਹੈਗੀ ਕਿ ਜੇ ਮਾਨਵਤਾ ਦੇ ਆਧਾਰ ਤੇ ਦਿਓ। ਪਰ ਕੋਈ ਨਹੀਂ, ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਅਸੀਂ ਤਾਂ ਦੁਸ਼ਮਣਾਂ ਨੂੰ ਵੀ ਲੜਾਈ 'ਚ ਪਾਣੀ ਪਿਆਉਂਦੇ ਰਹੇ ਹਾਂ। ਸੋ ਸਾਡਾ ਦੁਸ਼ਮਣ ਥੋੜੀ ਹਰਿਆਣਾ, ਸਾਡੇ ਤਾਂ ਦੇਸ਼ ਵਾਸੀ ਹੋਏ ਹਾਂ। ਪਰ ਇਹ ਰਾਜਨੀਤੀ ਜਿਸ ਤਰੀਕੇ ਨਾਲ ਕਰ ਰਹੇ ਸੀ, ਜਿਸ ਧੱਕੇ ਨਾਲ ਉਹ ਬਾਂਹ ਮਰੋੜ ਕੇ ਸਾਥੋਂ ਪਾਣੀ ਮੰਗ ਰਹੇ ਸੀ, ਉਹ ਤਰੀਕਾ ਚੱਲਣਾ ਨਹੀਂ। ਅੱਜ ਵੀ ਮੈਂ ਇਹੀ ਕਹਿ ਕੇ ਆਇਆ, ਤੁਹਾਡੇ ਸਾਹਮਣੇ ਵੀ ਇਹੀ ਕਹਿਣਾ ਕਿ ਹਰਿਆਣੇ ਨੂੰ ਹੁਣ ਆਪਣਾ ਪਾਣੀ 1 ਸਾਲ ਵਾਸਤੇ ਸੰਜਮ ਨਾਲ ਵਰਤਣਾ ਚਾਹੀਦਾ। ਅਗਲੀ ਵਾਰ ਵੀ ਨਾ ਉਮੀਦ ਕਰਿਓ ਸਾਡੇ ਤੋਂ ਕਿ ਤੁਸੀਂ ਮਾਰਚ 'ਚ ਆਪਣਾ ਖਤਮ ਕਰਕੇ ਅਪ੍ਰੈਲ ਮਈ 'ਚ ਕਹਿ ਦਿਓ ਸਾਨੂੰ ਵਾਧੂ ਦਿਓ। ਨਹੀਂ ਹੈਗਾ ਸਾਡੇ ਕੋਲੇ ਵਾਧੂ ਪਾਣੀ। ਅਸੀਂ ਆਪਣਾ ਪਾਣੀ ਆਪ ਵਰਤਣ ਲੱਗ ਗਏ। ਪਹਿਲਾਂ ਤਾਂ ਚੱਲ ਜਾਂਦੀਆਂ ਸੀ ਲਾਪਰਵਾਹੀਆਂ, ਹੁਣ ਅਸੀਂ ਬੂੰਦ ਬੂੰਦ ਦਾ ਹਿਸਾਬ ਲੈ ਰਹੇ ਹਾਂ। ਸੋ ਇਸ ਕਰਕੇ ਅੱਜ 21 ਮਈ ਹੈ, ਅਸੀਂ ਪਾਣੀ ਦੀ ਆਪ ਨੱਕੇ ਤੇ ਜਾ ਜਾ ਕੇ ਰਾਖੀ ਕੀਤੀ ਹੈ ਔਰ ਪੰਜਾਬ ਦੇ ਪਾਣੀ ਵਾਸਤੇ ਇੱਕ ਇੱਕ ਬੂੰਦ ਵਾਸਤੇ ਲੜਾਈ ਲੜਦੇ ਰਹਾਂਗੇ।
ਮਾਨ ਸਾਹਿਬ, ਰਿਪੇਰੀਅਨ ਲਾਅ ਦੇ ਅੰਡਰ ਲੱਗਦਾ ਵੀ BBMB ਨੂੰ ਲਿਆਂਦਾ ਜਾ ਸਕਦਾ, ਕਿਉਂਕਿ ਸਾਊਥ ਦੇ ਵਿੱਚ ਵੀ ਉਹਨੂੰ ਲਾਗੂ ਕੀਤਾ ਜਾਂਦਾ ਹੈ, ਪਰ BBMB ਤੇ ਨਹੀਂ ਲਾਗੂ ਹੁੰਦਾ, ਕਿਉਂਕਿ ਰਿਪੇਰੀਅਨ ਲਾਅ ਦੇ ਅੰਡਰ ਵੀ ਜਿਹੜੇ ਸੂਬੇ ਹੜ੍ਹਾਂ ਦੀ ਮਾਰ ਝੱਲਦੇ ਨੇ ਪਾਣੀਆਂ ਦੇ
ਪਹਿਲਾ ਹੱਕ ਤਾਂ ਪੰਜਾਬ ਦਾ ਨਾ। ਈਵਨ ਹਰਿਆਣਾ ਤੇ ਰਾਜਸਥਾਨ ਕੋ-ਰਿਪੇਰੀਅਨ ਵੀ ਕਿਵੇਂ ਬਣਾ ਲਏ ਇਹਨਾਂ ਨੇ, ਜਦ ਕਿ ਉਹ ਕਿਸੇ ਵੀ ਦਰਿਆ ਨਾਲ ਉਹਨਾਂ ਦਾ 1 ਇੰਚ ਵੀ ਜ਼ਮੀਨ ਨਹੀਂ ਲੱਗਦੀ, ਨਾ ਸਤਲੁਜ ਨਾਲ, ਨਾ ਰਾਵੀ ਨਾਲ, ਨਾ ਬਿਆਸ ਨਾਲ। ਹਿੱਸਾ ਉਹ ਰਾਵੀ ਚੋਂ ਵੀ ਮੰਗਦੇ ਆ, ਹਿੱਸਾ ਉਹ ਬਿਆਸ ਚੋਂ ਵੀ ਮੰਗਦੇ ਆ। ਜੋ ਪਹਿਲਾਂ ਜਦੋਂ ਪੰਜਾਬ ਦਾ ਪੁਨਰਗਠਨ ਹੋਇਆ, ਉਦੋਂ ਜੋ ਬਣਦਾ ਸੀ ਉਹ ਤਾਂ ਫਿਰ ਉਹ ਤਾਂ ਜਮਨਾ 'ਚ ਵੀ ਬਣਦਾ ਸੀ ਪੰਜਾਬ ਦਾ। ਜਦੋਂ ਜਿਹੜਾ ਮਹਾ ਪੰਜਾਬ ਕਹਿ ਲਓ, ਜਦੋਂ ਉਦੋਂ ਪੰਜਾਬ ਸੀ ਤਾਂ ਪੰਜਾਬ ਦਾ ਹਿੱਸਾ ਜਿਹੜਾ ਸੀ ਯਮੁਨਾ ਦੇ ਪਾਣੀ ਸੀ। ਜਦੋਂ ਹਰਿਆਣਾ ਅਲੱਗ ਹੋ ਗਿਆ, ਹਰਿਆਣਾ ਯਮੁਨਾ ਨਾਲ ਤੋਂ ਪਾਣੀ ਲੈਂਦਾ ਹਜੇ ਵੀ, ਪਰ ਪੰਜਾਬ ਦਾ ਕੱਢਤਾ, ਸਗੋਂ ਪੰਜਾਬ ਤੋਂ ਮੰਗਣ ਲੱਗ ਗਏ। ਤੇ ਜਦੋਂ ਹੈ ਹੀ ਇਕੱਠੇ ਸੀ ਦੋ ਭਾਈ, ਜੇ ਕੋਈ ਸਾਂਝੀ ਚੀਜ਼ ਹੈ ਦੋ ਦੋ ਹਿੱਸਿਆਂ 'ਚ ਵੰਡੀ ਜਾਊਗੀ। ਤੇ ਉਹ ਤਾਂ ਉਹਨਾਂ ਨੇ ਰੱਖ ਲਿਆ ਯਮੁਨਾ ਵਾਲਾ ਤਾਂ, ਪਰ ਨਾਲ ਦੀ ਨਾਲ ਸਾਨੂੰ SYL ਮੰਗਣ ਲੱਗ ਗਏ, ਨਾਲ ਦੀ ਹੁਣ ਭਾਖੜਾ ਤੋਂ ਕਹਿੰਦੇ ਵੱਧ ਪਾਣੀ ਦਿਓ ਔਰ ਧੱਕਾ ਕਰਨ ਲੱਗ ਗਏ। ਸਵੇਰੇ 6 ਵਜੇ ਚੇਅਰਮੈਨ ਉੱਠ ਕੇ ਆ ਜਾਂਦਾ ਸੀ, ਮੈਂ ਗੇਟ ਖੋਲੂੰਗਾ। ਐਂ ਕਿਵੇਂ ਐਂ ਗੇਟ ਖੋਲਦੇ? ਬੱਚਿਆਂ ਦੀ ਗੱਲ ਹੈ।
ਸੋ ਇਸ ਕਰਕੇ ਪਾਣੀ ਵਾਸਤੇ ਜੋ, ਕਿਉਂਕਿ ਸਾਡੀ ਲਾਈਫ ਲਾਈਨ ਹੈ ਪੰਜਾਬ ਦੀ, ਜਾਂ ਤਾਂ ਹੋਵੇ ਨਾ ਅਸੀਂ ਪਾਣੀ ਕਿਤੇ ਇੱਧਰ ਉੱਧਰ ਗਲਤ ਇਸਤੇਮਾਲ ਕਰ ਰਹੇ। ਸਾਡੇ ਕੋਲੇ ਆਪਦੇ ਪਾਈਪ ਪਾ ਰਹੇ ਹਾਂ, ਕੱਸੀਆਂ ਚਲਾ ਰਹੇ ਹਾਂ, ਰਜਬਾਹੇ ਪੁਰਾਣੇ ਬੰਦ ਪਏ ਸੂਏ ਸਾਰੇ ਚਲਾ ਰਹੇ ਹਾਂ। ਨਹਿਰੀ ਪਾਣੀ ਅਸੀਂ ਵਰਤੇ, ਥੱਲੇ ਵਾਲਾ ਪਾਣੀ ਸਾਡਾ ਵਰਤਣ ਦਾ ਕੀ ਮਤਲਬ ਫੁੱਟਾਂ 'ਚ ਵੀ 600 ਫੁੱਟ ਤੇ ਜਾ ਜਾ ਵੜਿਆ ਜੀ। ਸੋ ਇਸ ਕਰਕੇ ਸਾਡੇ ਕੋਲੇ ਫਾਲਤੂ ਪਾਣੀ ਹੈ ਨਹੀਂ। ਹਾਂ, ਜਿਹੜਾ ਇਹਨਾਂ ਦਾ ਹਿੱਸਾ ਬਣਦਾ ਉਹ ਦੇ ਜਾਵਾਂਗੇ।
ਕੇਂਦਰ ਸਰਕਾਰ ਨੇ ਪੈਸੇ ਘਟਾ ਦਿੱਤੇ ਜਿਹੜਾ ਕਰਜ਼ਾ ਦਿੰਦੀ ਸੀ, ਕੇਂਦਰ ਸਰਕਾਰ ਵੱਲੋਂ ਜਿਹੜਾ ਕਰਜ਼ਾ ਦਿੰਦੀ ਸੀ ਪੰਜਾਬ ਸਰਕਾਰ ਨੂੰ, ਉਹਦੀ ਰਾਸ਼ੀ ਘਟਾ ਦਿੱਤੀ।
ਉਹ ਤਾਂ ਮੌਕਾ ਹੀ ਦੇਖਦੇ ਨੇ ਜੀ, ਪੰਜਾਬ ਨੂੰ ਕਿਹੜੇ ਪਾਸੇ ਮਾਰ ਮਾਰੀਏ। ਜੰਗ ਹੈ ਉਹ ਸਾਡੇ ਗਲ ਪੈਂਦੀ ਹੈ, ਠੀਕ ਹੈ ਜੀ। ਸਾਰੀ ਸਾਰੀ ਜਿਹੜੀ ਜੰਗ ਲੜੀ ਗਈ, ਕਿੱਥੇ ਲੜੀ ਗਈ ਹੈ? ਫਾਜ਼ਿਲਕਾ ਤੋਂ ਪਠਾਨਕੋਟ ਤੱਕ ਜਿੰਨੇ ਡਰੋਨ ਆਏ, ਜਿੰਨੀਆਂ ਮਿਜ਼ਾਈਲਾਂ ਆਈਆਂ ਸਾਡੇ ਕੋਲੇ, ਠੀਕ ਹੈ ਜੀ। ਪਾਣੀ ਵਾਲੀ ਜੰਗ ਹੈ ਉਹ ਸਾਨੂੰ ਲਾ ਰੱਖੀ ਹੈ। ਮੈਨੂੰ ਸਮਝ ਨਹੀਂ ਆਉਂਦੀ ਸੀ ਪੁਲਿਸ ਨੂੰ ਮੈਂ ਬਾਰਡਰ ਤੇ ਲਾਵਾਂ ਜਾਂ ਡੈਮਾਂ ਤੇ ਲਾਵਾਂ। ਹੈਂ ਜੀ, ਇੱਧਰ ਕਿਸਾਨਾਂ ਵਾਲਾ ਜਿਹੜਾ ਉਹਦੇ 'ਚ ਇਹਨਾਂ ਨੇ ਬਾਰਡਰ ਬੰਦ ਕਰੀ ਰੱਖੇ, ਠੀਕ ਹੈ ਨਾ। ਸੋ ਭ੍ਰਿਸ਼ਟਾਚਾਰ ਵਿਰੁੱਧ ਤੇ ਨਸ਼ਿਆਂ ਵਿਰੁੱਧ ਜੰਗ ਹੈ, ਉਹ ਅਸੀਂ ਲੜ ਰਹੇ ਹਾਂ। ਹੁਣ ਮਤਲਬ ਕਿ ਕਿਸੇ ਪਾਸੇ ਤੋਂ ਸਾਨੂੰ ਠੰਡੀ ਹਵਾ ਦਾ ਬੁੱਲਾ ਆਉਣ ਦਿਓ। ਆਰਡੀਐਫ ਦਾ ਸਾਡਾ ਪੈਸਾ ਰੋਕੀ ਬੈਠੇ ਆ। ਚੌਲ ਵੀ ਚਾਹੀਦੇ ਸਾਥੋਂ ਪੀਡੀਐਫ ਵਾਸਤੇ, ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਵਾਸਤੇ, ਜਿਹੜਾ ਪੀਡੀਐਸ ਵਾਸਤੇ ਚੌਲ ਚਾਹੀਦੇ ਆ, ਕਣਕ ਵੀ ਚਾਹੀਦੀ ਹੈ, ਸਰੋਂ ਚਾਹੀਦੀ ਹੈ, ਦਾਲਾਂ ਚਾਹੀਦੀਆਂ, ਬਾਜਰਾ ਚਾਹੀਦਾ, ਮੱਕੀ ਚਾਹੀਦੀ ਹੈ, ਪਰ ਪਾਣੀ ਨਾ, ਪਾਣੀ ਨਹੀਂ, ਪਾਣੀ ਨਹੀਂ ਦੇਣ। ਫਿਰ ਗਮਲਿਆਂ ਚ ਉਗਾਈਏ ਦੱਸੋ ਕਣਕਾਂ ਕਿੱਥੇ? ਅਸੀਂ ਅੱਜ ਵੀ 40% ਫੂਡ ਬਾਲ ਦਾ ਦਿੰਦੇ ਆ ਜੀ। ਫੂਡ ਬਾਲ ਦਾ 40% ਪੰਜਾਬ ਹਿੱਸਾ ਪਾਉਂਦਾ। ਸਾਨੂੰ ਪਾਣੀ ਸਪੈਸ਼ਲ ਪੈਕੇਜ ਤਾਂ ਕੀ ਦੇਣਾ ਸੀ, ਸਾਡੇ ਤਾਂ ਸਗੋਂ ਜਿਹੜੇ ਹੈਗੇ ਸੀ ਉਹ ਵੀ ਘਟਾਈ ਜਾਂਦੇ ਆ।
ਫਰੀਦਕੋਟ ਦਾ ਮੁੰਡਾ ਸ਼ਹੀਦ ਹੋਇਆ, ਉਹ ਪਰਿਵਾਰ ਮੰਗ ਕਰ ਰਿਹਾ ਕਿ ਉਹਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ। ਪਹਿਲਾਂ ਵੀ ਤੁਸੀਂ
ਦੇਖੋ, ਆਰਮੀ ਨਾਲ ਸੰਬੰਧਿਤ ਹੈ ਜੀ। ਆਰਮੀ ਕਹਿੰਦੀ ਵੀ ਕੋਰਟ ਮਾਰਸ਼ਲ ਵਗੈਰਾ ਕੋਈ ਚੱਲ ਰਿਹਾ, ਆਰਮੀ ਦਾ ਕੋਈ ਫੈਸਲਾ ਨਹੀਂ ਹੈ। ਆਰਮੀ ਨਾਲ ਅਸੀਂ ਗੱਲ ਕੀਤੀ ਹੈ ਵੀ ਸਾਨੂੰ ਦੱਸੋ ਜੀ ਕੀ ਹੈਗਾ ਕੇਸ ਹੈ। ਅਸੀਂ ਸ਼ਹੀਦਾਂ ਦਾ ਸਨਮਾਨ ਕਰਨ ਚ ਅਸੀਂ ਤਾਂ ਸਭ ਤੋਂ ਅੱਗੇ ਹਾਂ। ਕਰੋੜ ਰੁਪਈਆ ਅਸੀਂ ਤਾਂ ਅਨਾਉਂਸ ਕੀਤਾ ਹੋਇਆ, ਮੈਂ ਆਪ ਜਾਂਦਾ ਰਿਹਾ ਘਰੇ। ਆਰਮੀ ਵੱਲੋਂ ਜਦੋਂ ਹੀ ਕੋਈ ਫੈਸਲਾ ਆ ਜਾਊਗਾ, ਅਸੀਂ ਉਹਨੂੰ ਪੂਰਾ
ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਨੂੰ ਕਿਸ ਤਰੀਕੇ ਨਾਲ ਦੇਖਦੇ?
ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ। ਹੁਣ ਤਾਂ ਲੋਕ ਲਹਿਰ ਬਣ ਗਈ, ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟਾਂ ਹੋ ਰਹੀਆਂ ਨੇ ਔਰ ਬਹੁਤ ਸਾਰੀਆਂ ਐਨਜੀਓਜ਼, ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਵੀ ਨਾਲ ਜੁੜ ਗਈਆਂ, ਪੰਚਾਇਤਾਂ ਮਤੇ ਪਾ ਰਹੀਆਂ ਨੇ ਔਰ ਹਰ ਰੋਜ਼ ਬੜੇ ਬੜੇ ਤਸਕਰ ਜਿਹੜੇ ਨੇ ਉਹ ਫੜੇ ਵੀ ਜਾ ਰਹੇ ਨੇ। ਉਹਨਾਂ ਦੀਆਂ ਜਿਹੜੀਆਂ ਨਜਾਇਜ਼ ਪ੍ਰਾਪਰਟੀ ਉਹਨਾਂ ਨੇ ਬਣਾਈਆਂ ਸੀ, ਉਹ ਢਾਈਆਂ ਵੀ ਜਾ ਰਹੀਆਂ ਨੇ। ਤੇ ਨਾਲ ਨਾਲ ਤੁਸੀਂ ਦੇਖਿਆ ਹੋਊਗਾ ਕਿ 85 ਕਿਲੋ ਹੈਰੋਇਨ ਫੜੀ ਸੀ 4-5 ਦਿਨ ਪਹਿਲਾਂ ਇੱਥੋਂ ਤਰਨ ਤਾਰਨ, 85 ਕਿਲੋ। ਕਿੱਥੇ ਗ੍ਰਾਮਾਂ 'ਚ ਘਰ ਬਰਬਾਦ ਕਰ ਦਿੰਦੀ ਹੈ, ਗ੍ਰਾਮਾਂ 'ਚ ਕਿਲੋ, 85 ਕਿਲੋ, 7 ਕਿਲੋ ਕੱਲ੍ਹ ਫੜੀ, ਹਵਾਲਾ ਮਨੀ ਵੀ ਫੜੀ ਜਾ ਰਹੀ ਹੈ। ਸੋ ਬਹੁਤ ਠੱਲ੍ਹ ਪੈ ਗਈ। ਲੋਕ ਵੀ ਕਹਿ ਰਹੇ ਨੇ ਕਿ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ ਔਰ ਬਹੁਤ ਸਾਰੇ ਬੱਚੇ ਜਿਹੜੇ ਨੇ, ਜਿਹੜੇ ਇਸ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ, ਅਸੀਂ ਉਹਨਾਂ ਨੂੰ ਮਰੀਜ਼ ਸਮਝਦੇ ਹਾਂ, ਉਹਨਾਂ ਨੂੰ ਅਸੀਂ ਕੋਈ ਤਸਕਰ ਨਹੀਂ ਸਮਝਦੇ। ਉਹਨਾਂ ਨੂੰ ਰੀਹੈਬ ਸੈਂਟਰਾਂ 'ਚ, ਆਊਟ ਸੈਂਟਰਾਂ 'ਚ ਇਲਾਜ ਕਰਾਵਾਂਗੇ।
ਮਾਨ ਸਾਹਿਬ, ਝੋਨੇ ਦੀ ਲਵਾਈ ਸ਼ੁਰੂ ਹੋ ਗਈ ਜੀ, ਬਿਜਲੀ ਦੀ ਪੂਰਤੀ ਕਿਵੇਂ ਹੋਗੀ ਘਰਾਂ ਦੀ ਤੇ ਖੇਤਾਂ ਦੀ ਬਿਜਲੀ?
ਜਿੱਦੇ ਜਿੱਦੇ ਕੱਟ ਲੱਗ ਗਿਆ ਉਹਦੇ ਗੱਲ ਕਰਿਓ ਨਾ ਸਵਾਲ, ਪਹਿਲੀ ਕਿਉਂ ਕਹੀ ਜਾਂਦੇ? ਕਿਵੇਂ ਹੋਊਗੀ, ਕਿਵੇਂ ਹੋਊਗੀ? ਤਾਰਾਂ ਥਰੂ ਹੋਊਗੀ।
ਹਰ ਸਾਲ ਦਿੱਕਤ ਆਉਂਦੀ ਹੈ।
ਟਰਾਂਸਫਾਰਮਰ 'ਚ ਆਊਗੀ ਪਹਿਲਾਂ ਬਿਜਲੀ, ਉੱਥੋਂ ਫਿਰ ਐਂ ਹੋਊ।
ਨਹੀਂ ਜੀ, ਪ੍ਰਬੰਧ ਵੀ।
ਉਹੀ ਪ੍ਰਬੰਧ ਹੋ ਗਿਆ, ਪਹਿਲਾਂ ਗ੍ਰਿਡ ਚ ਆਊਗੀ ਜੀ, ਫਿਰ ਉਹ ਫਿਰ ਟ੍ਰਾਂਸਫਾਰਮਰ ਚ ਆ ਜਾਊਗੀ, ਫਿਰ ਉਹ ਅੱਗੇ ਮੋਟਰ ਵਾਲਾ ਜਾਊ। ਜਦੋਂ ਹਰੇ ਰੰਗ ਦਾ ਬਟਨ ਦੱਬ ਦੋਗੇ, ਬਿਜਲੀ ਚੱਲ ਪਊਗੀ। ਆਹ ਸਿਸਟਮ ਹੈ ਜੀ। ਪਹਿਲਾਂ ਹੀ ਪੁੱਛ ਜਾਂਦੇ ਹੋ। ਜਿੱਦੇ ਕੱਟ ਲੱਗ ਗਿਆ, ਉਦੋਂ ਦੱਸਿਓ ਨਾ, ਸਾਰਾ ਪ੍ਰਬੰਧ ਕੀਤਾ ਹੋਇਆ। ਆਪਾਂ ਥਰਮਲ ਪਲਾਂਟ ਖਰੀਦ ਲਏ। ਹਾਂ, ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਨਹਿਰ ਦਾ, ਉਹਨਾਂ ਪਿੰਡਾਂ 'ਚ ਅਸੀਂ ਬਿਜਲੀ ਰਾਤ ਨੂੰ ਦੇਵਾਂਗੇ, ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ, ਨਾਲੇ ਕੱਸੀ ਵਾਲਾ। ਕਹਿੰਦੇ ਵੀ 5 ਵਜੇ ਦੀ ਬਜਾਏ 3 ਵਜੇ ਵਿਹਲੇ ਹੋ ਜਾਵਾਂਗੇ। ਜਾਣਾ ਕਿੱਥੇ ਆ? ਕੁੰਡਾਂ ਤੇ ਜਾਣਾ ਬਹਿ ਕੇ, ਹੈਨਾ? ਜੇ ਨਹਿਰ ਵਾਲੇ ਪਾਣੀ ਨਾਲ ਪੂਰਾ ਨਹੀਂ ਹੁੰਦਾ, ਫਰਜ਼ ਕਰ ਲਓ ਚਾਰ ਕਿਆਰੇ ਰਹਿ ਗਏ ਨਹਿਰ ਵਾਲੇ ਪਾਣੀ ਨਾਲ ਦਿਨੇ, ਰਾਤ ਨੂੰ ਬਿਜਲੀ ਆਊਗੀ ਤਾਂ ਚਾਰ ਕਿਆਰੇ ਹੀ ਰਮਾਓਗੇ ਨਾ ਤੁਸੀਂ, ਦੁਬਾਰਾ ਥੋੜ੍ਹੀ ਛੱਡੋਗੇ ਸਾਰੇ ਖੇਤ 'ਚ। ਤਾਂ ਬਿਜਲੀ ਘੱਟ ਵਰਤੀ ਜਾਊਗੀ, ਥੱਲੋਂ ਪਾਣੀ ਘੱਟ ਵਰਤੀ ਜਾਊ।
ਮਾਨ ਸਾਹਿਬ, ਇੱਕ ਜਿਹੜਾ ਸਸੋਪਾਂ ਜਾਂ ਕਿਸਾਨਾਂ ਦੇ ਵਿੱਚ ਜਿਹੜਾ ਬੀਜਾਂ ਨੂੰ ਲੈ ਕੇ ਵੀ ਜਿਵੇਂ ਪੂਸਾ ਦੀ ਵੈਰਾਈਟੀ ਹੈ ਜਿਹੜੀ ਕਿਸਾਨ ਬੀਜ ਰਹੇ ਨੇ, ਪਰ ਸਰਕਾਰ ਸਿਫਾਰਸ਼ਾਂ ਜਿਹੜੀਆਂ ਦੂਸਰੇ ਬੀਜਾਂ ਦੀਆਂ ਕਰ ਰਹੀ ਹੈ।
ਪੂਸਾ ਨਹੀਂ ਖਰੀਦੀ ਜਾਊ, ਬਿਲਕੁਲ ਨਹੀਂ ਖਰੀਦੀ ਜਾਊ। ਇਹ ਪਹਿਲਾਂ ਹੀ ਕਹਿ ਚੁੱਕੇ ਹਾਂ ਅਸੀਂ, PR 126, 127, 128, 129 ਜਿਹੜੀ ਮਰਜ਼ੀ ਲਾਓ, ਜਿਹੜੀਆਂ ਸ਼ਾਰਟ ਟਰਮ ਵੈਰਾਈਟੀਆਂ ਨੇ। ਪੂਸਾ 152 ਦਿਨ ਲੈਂਦੀ ਹੈ, ਪੂਸਾ ਨਹੀਂ ਖਰੀਦਾਂਗੇ। ਜੇ ਕੋਈ ਪੂਸਾ ਬੀਜੂਗਾ ਤਾਂ ਉਹ ਆਪ ਜ਼ਿੰਮੇਵਾਰ ਹੋਊਗਾ, ਅਸੀਂ ਪਹਿਲਾਂ ਕਹਿ ਤਾ।
ਸੀਐਮ ਸਾਹਿਬ, ਪੰਜਾਬੀਅਤ ਦੀਆਂ ਗੱਲਾਂ ਕਰਦੀ ਹੈ, ਪਰ ਉੱਥੇ ਆਪੋਜੀਸ਼ਨ ਐਲੀਗੇਸ਼ਨ ਲਗਾ ਰਹੀ ਹੈ ਕਿ ਜਿਹੜੀ ਲਾਰਜ ਸਕੇਲ ਇੰਡਸਟਰੀ ਹੈ, ਉਹਦੇ ਚੇਅਰਮੈਨ ਪੰਜਾਬ ਤੋਂ ਬਾਹਰ ਦੇ ਨੇ, ਤਾਂ ਮਤਲਬ ਕਿ
ਦੇਖੋ ਜੀ, ਉਹਨਾਂ ਨੇ ਤਾਂ ਕੁਝ ਨਾ ਕੁਝ ਕਹਿਣਾ ਹੀ ਹੁੰਦਾ ਹੈ। ਸੁਖਬੀਰ ਬਾਦਲ ਉਹਨਾਂ ਨੂੰ ਪੁੱਛੋ, ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਸੀ, ਉਹ ਦਿੱਲੀ ਤੋਂ ਲਿਆ ਕੇ ਲਾਇਆ ਸੀ ਇਹਨਾਂ ਨੇ? Vice chancellor.
Aam Aadmi party.
ਦੇਖੋ, ਨਹੀਂ, ਨਹੀਂ, ਸਾਡਾ ਪੰਜਾਬੀਅਤ ਹੀ ਸਾਡੀ ਸਭ ਤੋਂ ਵੱਡੀ ਜਿਹੜੇ ਸਾਡਾ ਮਿਸ਼ਨ ਹੈ ਜੀ। ਕੱਲ੍ਹ ਵੀ 450 ਨੌਕਰੀਆਂ ਦੇ ਕੇ ਆਏ ਤਾਂ ਨੌਕਰੀਆਂ 'ਚ ਵੀ ਕਹਿੰਦੇ ਹਰਿਆਣੇ ਨੂੰ ਦੇਤੀਆਂ, ਫਲਾਣੇ ਨੂੰ ਦੇਤੀਆਂ। ਪੰਜਾਬੀਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ। ਔਰ ਅਸੀਂ ਪੰਜਾਬੀ ਵਾਸਤੇ ਟੈਸਟ ਵੀ 50 ਨੰਬਰਾਂ ਦਾ ਕੀਤਾ ਹੋਇਆ, ਲਿਖਤੀ ਪਾਸ ਹੋਣਾ ਚਾਹੀਦਾ, ਲਿਖਤੀ, ਠੀਕ ਹੈ ਨਾ? ਸੋ ਸਕੂਲਾਂ ਨੂੰ ਵੀ ਅਪਡੇਟ ਕਰ ਰਹੇ ਹਾਂ, ਪੰਜਾਬੀ ਦੇ ਟੀਚਰ ਵੀ ਆ ਰਹੇ ਨੇ। ਪਹਿਲਾਂ ਤਾਂ ਐਮਏ ਪੰਜਾਬੀ ਕਰਨ ਵਾਸਤੇ ਕੋਈ ਪੰਜਾਬੀ ਯੂਨੀਵਰਸਿਟੀ 'ਚ ਕਲਾਸ 'ਚ ਐਡਮਿਸ਼ਨ ਨਹੀਂ ਲੈਂਦਾ ਸੀ, ਐਮਏ ਪੰਜਾਬੀ ਕਰਨ ਵਾਸਤੇ। ਕੋਈ ਨਹੀਂ, ਮੈਨੂੰ ਜਵਾਬ ਦੇਣਾ। ਸੋ ਇਸ ਕਰਕੇ ਇਹਨਾਂ ਨੇ ਤਾਂ ਕੁਝ ਕਹਿਣਾ ਹੀ ਕਹਿਣਾ। ਇਹ ਤਾਂ ਹੈਲੀਕਾਪਟਰ ਕਹਿੰਦੇ ਨੇ, ਹੈਲੀਕਾਪਟਰ 'ਚ ਸਰਕਾਰ ਦਾ ਜੀ ਉਹ। ਉਹ ਨਹੀਂ, ਉਹ ਆਪ ਪ੍ਰਾਈਵੇਟਾਂ 'ਚ ਜਾਂਦੇ ਆ।
ਕੁਐਸਚਨ ਉਹ ਤਾਂ ਰੇਜ਼ ਕਰਦੇ ਆ ਕਿਉਂਕਿ ਆਮ ਆਦਮੀ ਪਾਰਟੀ ਪੰਜਾਬੀਅਤ ਦੀ ਗੱਲਾਂ ਕਰਦੀ ਹੈ।
ਤੇ ਕਰਦੇ ਆ ਜੀ, ਅੱਜ ਵੀ ਪੰਜਾਬੀ ਹੈ ਤਾਂ ਮੈਂ ਪੰਜਾਬੀ 'ਚ ਹੀ ਬੋਲ ਰਿਹਾ ਹਾਂ।
ਨਹੀਂ, ਤੇ ਫਿਰ ਉਹ ਕਹਿ ਰਹੇ ਆ ਨਾ ਕਿ ਹਰ ਜਗ੍ਹਾ
ਨਹੀਂ, ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਕਈ ਵਾਰੀ ਸਪੈਸ਼ਲਿਸਟ ਸਾਨੂੰ ਕਿਤੋਂ ਨਾ ਕਿਤੋਂ ਹੋਰ ਵੀ ਲਿਆਉਣੇ ਪੈਂਦੇ ਆ। ਸਪੈਸ਼ਲਿਸਟ ਨੇ, ਸਾਡੇ ਪੰਜਾਬ ਦੇ ਬੰਦੇ ਬਹੁਤ ਸਾਰੇ ਹੋਰ ਸਟੇਟਾਂ 'ਚ ਵੀ ਲੱਗੇ ਹੋਏ ਨੇ। ਸੋ ਇਸ ਤਰ੍ਹਾਂ ਥੋੜ੍ਹੀ ਆਪਾਂ ਕੈਨੇਡਾ ਅਮਰੀਕਾ 'ਚ ਸਾਡੇ ਐਮਪੀ ਬਣ ਗਏ ਤੇ ਕੈਨੇਡਾ ਅਮਰੀਕਾ 'ਚ ਸਾਡੇ ਮੰਤਰੀ ਬਣ ਗਏ ਚਾਰ, ਤੇ ਫਿਰ ਉਹ ਆਪਾਂ ਉੱਥੇ ਵੀ ਲਾਗੂ ਕਰ ਦਈਏ। ਉਹ ਤਾਂ ਕਹਿੰਦੇ, ਹਾਲਾਂਕਿ ਇਹ ਤਾਂ ਆਪਣੇ ਦੇਸ਼ ਤੋਂ ਨੇ, ਉਹ ਆਪ ਆਪਾਂ ਤਾਂ ਇੱਕ ਹੋਰ ਮੁਲਕ ਚੋਂ ਜਾ ਕੇ ਉੱਥੇ ਤਰੱਕੀਆਂ ਕੀਤੀਆਂ ਨੇ। ਵਧੀਆ ਗੱਲ ਹੈ ਕਿ ਸਾਡੇ ਬੰਦੇ ਜਿਹੜੇ ਨੇ ਉਹ ਮੇਅਰ ਵੀ ਨੇ, ਪੂਰੀ ਦੁਨੀਆ 'ਚ ਸਾਡੇ ਵੱਡੇ ਵੱਡੇ ਅਹੁਦਿਆਂ ਤੇ ਪੰਜਾਬੀ ਬੈਠੇ ਨੇ। ਜੇ ਉਹ ਵੀ ਐਂ ਡਿਸਕ੍ਰਿਮੀਨੇਸ਼ਨ ਕਰਨ ਲੱਗ ਜਾਣ ਵੀ ਨਹੀਂ ਇਹਨਾਂ ਨੂੰ ਨਹੀਂ ਦੇਣਾ ਜਾਂ ਇਹਨਾਂ ਨੂੰ ਕੋਈ ਰੇਸਿਜ਼ਮ ਕਰਨਾ।